ਸ੍ਰੀ ਅਕਾਲ ਤਖਤ ਸਾਹਿਬ ਵਿਖੇ 30 ਅਗਸਤ ਨੂੰ ਹੋਣ ਵਾਲੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਹੁਣ ਕੁਝ ਘੰਟੇ ਹੀ ਬਾਕੀ ਬਚੇ ਨੇ। ਇਸ ਵੇਲੇ ਦੁਨੀਆ ਭਰ ਦੇ ਸਿੱਖਾਂ ਦੀਆਂ ਇਸ ਬੈਠਕ, ਖਾਸ ਕਰਕੇ ਇਸ ਬੈਠਕ ਦੇ ਹੋਣ ਵਾਲੇ ਫੈਸਲੇ ਉੱਤੇ ਲੱਗੀਆਂ ਹੋਈਆਂ ਨੇ। ਪਰ ਜਿਹੜੀ ਸੰਭਾਵਨਾ ਮੋਟੇ ਤੌਰ ਤੇ ਸਾਹਮਣੇ ਆ ਰਹੀ ਹੈ ਕਿ ਬੈਠਕ ਭਾਵੇਂ ਹਾਲੇ 30 ਅਗਸਤ ਨੂੰ ਇਹ ਸਟੈਂਡ ਕਰ ਰਹੀ ਹੈ, ਪਰੰਤੂ ਜਿਹੜਾ ਫੈਸਲਾ ਹੈ ਉਹ ਜ਼ਰੂਰ ਅੱਗੇ ਪਵੇਗਾ, ਹਾਲੇ ਨਹੀਂ ਹੋਣ ਵਾਲਾ। ਕਈ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਇੱਕ ਇਹ ਗੱਲ ਜਿਹੜੀ ਵੱਡੇ ਪੱਧਰ ਤੇ ਆ ਰਹੀ ਹੈ ਕਿ ਕਿਤੇ ਇਹ ਮਾਮਲਾ ਪੜਤਾਲੀਆ ਕਮੇਟੀ ਦੇ ਹਵਾਲੇ ਨਾ ਕਰ ਦਿੱਤਾ ਜਾਵੇ। ਉੱਦਾਂ ਕਿਉਂਕਿ ਇਹ ਪੰਥਕ ਲਿਹਾਜ਼ ਤੋਂ ਬੜਾ ਵੱਡਾ ਅਹਿਮ ਮਾਮਲਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਮੰਨੀ ਜਾਂਦੀ ਹੈ, ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਇਰਦ ਗਿਰਦ ਇਹ ਫੈਸਲਾ ਘੁੰਮਦਾ ਹੈ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ 30 ਅਗਸਤ ਨੂੰ ਜਿਹੜੀ ਹੈ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਅਗਲਾ ਫੈਸਲਾ ਕੀ ਆਉਂਦਾ ਹੈ। ਦੂਜੇ ਬੰਨੇ ਕਿਸਾਨ ਜਥੇਬੰਦੀਆਂ ਨੇ ਇੱਕ ਵਾਰ ਫਿਰ ਅੰਦੋਲਨ ਨੂੰ ਵੱਡੇ ਪੱਧਰ ਉੱਤੇ ਮੰਗਾਉਣ ਦਾ ਫੈਸਲਾ ਲਿਆ ਤੇ ਬੜੇ ਲੰਮੇ ਚਿਰ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਹਿਣ ਦਾ ਭਾਵ ਕਿ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਨੇ ਵੀ ਅੰਦੋਲਨ ਦਾ ਐਲਾਨ ਕਰ ਦਿੱਤਾ ਹੈ। ਕਿਸਾਨ ਯੂਨੀਅਨ ਦੇ ਅੰਮ੍ਰਿਤਧਾਰੀ ਆਗੂਆਂ ਨੂੰ ਦਿੱਲੀ ਤੋਂ ਚੜ੍ਹਨ ਨਾ ਦੇਣ ਉੱਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੇਂਦਰ ਸਰਕਾਰ ਨੂੰ ਵੱਡੇ ਪੱਧਰ ਉੱਤੇ ਗੁਹਾਰ ਲਗਾਈ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰ ਨੋਟਿਸ ਲਿਆ ਜਾਵੇ, ਪਰ ਹਾਲੇ ਤਾਈਂ ਸਰਕਾਰ ਵੱਲੋਂ ਕੋਈ ਇਸ ਮਾਮਲੇ ਦੇ ਵਿੱਚ ਗੰਭੀਰਤਾ ਨਹੀਂ ਵਿਖਾਈ ਗਈ। ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਣ ਦੇ ਵਿੱਚ ਹੁਣ ਕੁਝ ਘੰਟੇ ਹੀ ਬਾਕੀ ਬਚੇ ਨੇ ਤੇ ਕੌਮ ਦੀਆਂ ਨਜ਼ਰਾਂ ਇਸ ਬੈਠਕ ਉੱਤੇ ਵੱਡੇ ਪੱਧਰ ਉੱਤੇ ਲੱਗੀਆਂ ਹੋਈਆਂ ਨੇ। ਪਹਿਲਾਂ ਤਾਂ ਦੱਸਿਓ, ਇਹ ਬੈਠਕ ਕਿਉਂ ਇੰਨੀ ਇੰਪੋਰਟੈਂਸ ਰੱਖ ਰਹੀ ਹੈ, ਮਹੱਤਤਾ ਵਾਲੀ ਬਣੀ ਹੋਈ ਹੈ? ਕਿਹੜੀ ਕਾਰਨ ਹੈ, ਕਿਹੜੀ ਵਜ੍ਹਾ ਹੈ ਕਿ ਇਸ ਬੈਠਕ ਉੱਤੇ ਨਜ਼ਰਾਂ ਨੇ ਤੇ ਇਹ ਬੈਠਕ ਹੋ ਰਹੀ ਹੈ, ਕਿਸ ਤਰ੍ਹਾਂ ਦੇ ਫੈਸਲੇ ਹੋਣਗੇ ਇਹਦੇ ਇਰਦ ਗਿਰਦ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜੀ ਇਹ ਬੈਠਕ ਹੋ ਰਹੀ ਹੈ, ਇਹ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਕਲੇਸ਼ ਦੇ ਵਿੱਚੋਂ ਉਪਜੀ ਹੋਈ ਇਹ ਜਿਹੜੀ ਇਹ ਆਪਾਂ ਘਟਨਾਵਾਂ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚੋਂ ਜਿਹੜੀ ਸੁਧਾਰ ਲਹਿਰ ਉੱਠੀ ਹੈ ਤੇ ਉਹਨਾਂ ਨੇ ਇਹ ਸ਼ਿਕਾਇਤ ਕੀਤੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਬੇਨਤੀ ਕੀਤੀ ਹੈ ਕਿ ਜਿਹੜੀਆਂ ਕੁਤਾਹੀਆਂ ਹੋਈਆਂ ਨੇ ਉਹਦੇ ਲਈ ਅਸੀਂ ਵੀ ਵਿੱਚ ਦੋਸ਼ੀ ਹਾਂ ਤੇ ਇਸ ਦੀ ਸਜ਼ਾ ਦਿੱਤੀ ਜਾਵੇ। ਹੁਣ ਇਸ ਕਰਕੇ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੰਜ ਸਿੰਘ ਸਾਹਿਬਾਨ ਦੀ 30 ਤਰੀਕ ਨੂੰ ਮੀਟਿੰਗ ਹੋਣੀ ਹੈ, ਉਹਨਾਂ ਮਸਲਿਆਂ ਨੂੰ ਵਿਚਾਰਿਆ ਜਾਣਾ ਤੇ ਉਸ ਤੋਂ ਬਾਅਦ ਉਹਦਾ ਫੈਸਲਾ ਦਿੱਤਾ ਜਾਣਾ। ਇਸ ਕਰਕੇ ਸਾਰੀ ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਤੇ ਖਾਸ ਤੌਰ ਤੇ ਜਿਹੜੇ ਸਿੱਖਾਂ ਨੂੰ ਚਾਹਣ ਵਾਲੇ ਹੋਰ ਦੁਨੀਆ ਦੇ ਲੋਕਾਂ ਦੀਆਂ ਨਜ਼ਰਾਂ ਇਸ ਮੀਟਿੰਗ ਦੇ ਉੱਪਰ ਲੱਗੀਆਂ ਹੋਈਆਂ ਨੇ, ਕਿਉਂਕਿ ਇਹਦੇ ਬੜੇ ਰਾਜਸੀ ਸਮਾਜਿਕ ਪ੍ਰਭਾਵ ਪੈਣੇ ਨੇ। ਇਸ ਦਾ ਫੈਸਲਾ ਕਿਸ ਤਰ੍ਹਾਂ ਆਉਣਾ ਹੈ ਤੇ ਆਉਣ ਵਾਲੇ ਇਤਿਹਾਸਕ ਰੋਲ ਵੀ ਹੋਏਗਾ ਇਸ ਮੀਟਿੰਗ ਦੇ ਵਿੱਚੋਂ ਜੋ ਆਊਟਕਮ ਨਿਕਲਣਾ ਹੈ, ਇਹਦੀ ਬਹੁਤ ਵੱਡੀ ਇੰਪੋਰਟੈਂਸ ਹੈ। ਇਹਦੇ ਕਾਨੂੰਨੀ ਪੱਖ ਤੋਂ ਵੀ ਬੜੀ ਵੱਡੀ ਇੰਪੋਰਟੈਂਸ ਹੋਏਗੀ। ਇਸ ਕਰਕੇ ਸਾਰੀ ਦੁਨੀਆ ਦੀਆਂ ਨਜ਼ਰਾਂ ਇਸ ਮੀਟਿੰਗ ਦੇ ਉੱਪਰ ਲੱਗੀਆਂ ਹੋਈਆਂ ਨੇ। ਜੀ ਪਿੰਦਰ ਸਿੰਘ।
ਬਿਲਕੁਲ ਡਾਕਟਰ ਸਾਹਿਬ, ਆਪਾਂ ਮੰਨ ਸਕਦੇ ਹਾਂ ਕਿ ਬੈਠਕ ਦੀ ਜਿਹੜੀ ਤਰੀਕ ਤੈਅ ਕੀਤੀ ਗਈ ਸੀ ਪਿਛਲੇ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ, ਹਾਲੇ ਤਾਈਂ ਉਹ ਸਟੈਂਡ ਕਰ ਰਹੀ ਹੈ, ਪਰੰਤੂ ਇਹ ਕਲੀਅਰ ਨਹੀਂ ਕਿ ਜਿਹੜਾ ਫੈਸਲਾ ਹੋਏਗਾ ਇਸ ਸਾਰੇ ਮਾਮਲੇ ਦੇ ਵਿੱਚ, ਜਿਹੜੀ ਪੰਥਕ ਦੁਬਿਧਾ ਹੈ ਜਾਂ ਜਿਹੜਾ ਬਖੇੜਾ ਹੈ ਜਾਂ ਇੱਕ ਪੰਥਕ ਸੰਕਟ ਹੈ, ਉਹਦਾ ਫੈਸਲਾ ਹੋ ਪਾਏਗਾ, ਕਿਉਂਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਇਹ ਮਾਮਲਾ ਹੈ, ਇਹ ਅਦਾਲਤੀ ਪ੍ਰਕਿਰਿਆਵਾਂ ਦੇ ਨਾਲ ਵੀ ਟੱਚ ਹੁੰਦਾ ਹੈ, ਸਰਕਾਰਾਂ ਦੇ ਨਾਲ ਵੀ ਟੱਚ ਹੁੰਦਾ ਹੈ, ਮੌਕੇ ਦੀਆਂ ਪੁਰਾਣੀਆਂ ਸਰਕਾਰਾਂ ਤੇ ਕਈ ਹੋਰ ਜਿਹੜੇ ਮਾਮਲੇ ਨੇ ਸਿਆਸੀ ਧਾਰਮਿਕ, ਇਸ ਪ੍ਰਕਿਰਿਆਵਾਂ ਦੇ ਇਰਦ ਗਿਰਦ ਘੁੰਮਦੇ ਆ। ਤੇ ਦੱਸਿਆ ਜਾਂਦਾ ਕਿ ਪਿਛਲੇ ਸਮੇਂ ਅਕਾਲ ਤਖਤ ਸਾਹਿਬ ਵਿਖੇ ਪਹਿਲਾਂ ਵੀ ਇੱਕ ਵਾਰ ਸੇਮ ਅਜਿਹੀ ਤਰਜ਼ ਦਾ ਇੱਕ ਫੈਸਲਾ ਜਦੋਂ ਗਿਆ ਤਾਂ ਫਿਰ ਪੰਜ ਸਿੰਘ ਸਾਹਿਬਾਨ ਨੇ ਉਹ ਫੈਸਲਾ ਇੱਕ ਪੜਤਾਲੀਆ ਕਮੇਟੀ ਹਵਾਲੇ ਕਰ ਦਿੱਤਾ, ਕਿਉਂਕਿ ਜਿਵੇਂ ਇਹ ਮਾਮਲਾ ਵੀ ਵੱਡੀ ਤੇ ਡੂੰਘੀ ਪੜਤਾਲ ਮੰਗਦਾ ਹੈ। ਇੱਕ ਬੈਠਕ ਦੇ ਵਿੱਚ ਸੰਭਵ ਨਹੀਂ ਕਿ ਸਾਰਾ ਕੁਝ ਹੱਲ ਹੋ ਜਾਏ। ਉੱਦਾਂ ਪੰਜ ਸਿੰਘ ਸਾਹਿਬਾਨ ਨੂੰ ਕਹਿ ਲਈਏ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੂਰੇ ਅਖਤਿਆਰਾਤ ਨੇ ਕਿ ਉਹ ਜਦੋਂ ਵੀ ਕਿਸੇ ਵੀ ਮਾਮਲੇ ਉੱਤੇ ਫੈਸਲਾ ਦੇ ਸਕਦੇ ਹੈ। ਇੱਕ ਮੀਟਿੰਗ 'ਚ ਜਾਂ ਵੱਧ ਮੀਟਿੰਗਾਂ ਦੇ ਵਿੱਚ ਉਹ ਨਿਚੋੜ ਜੋ ਵੀ ਦੇਣਾ ਹੈ ਉਹਨਾਂ ਕੋਲ ਅਧਿਕਾਰ ਨੇ। ਕਹਿਣ ਦਾ ਭਾਵ ਕਿ ਫੈਸਲੇ ਉੱਤੇ ਪ੍ਰਤੀਕਰਮ ਦੇਣ ਦਾ ਫਿਰ ਕਿਸੇ ਕੋਲ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਖੈਰ, ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਕੀ ਇਹ ਪਹਿਲੀ ਬੈਠਕ ਜਿਹੜੀ 30 ਅਗਸਤ ਨੂੰ ਹੈ ਉਹਦੇ ਵਿੱਚ ਇਹ ਸਾਰਾ ਫੈਸਲਾ ਹੋਏਗਾ ਜਾਂ ਫਿਰ ਅੱਗੇ ਹੋਰ ਬੈਠਕਾਂ ਦੇ ਵਿੱਚ ਜਾਏਗਾ ਜਾਂ ਪੜਤਾਲੀਆ ਕਮੇਟੀ ਦੇ ਕੋਲ ਜਾਏਗਾ। ਗੱਲ ਕਰ ਰਹੇ ਸੀ ਪੜਤਾਲੀਆ ਕਮੇਟੀ ਦੀ, ਪਿਛਲੇ ਸਮੇਂ ਜਦੋਂ ਇੱਕ ਅਜਿਹੀ ਤਰਜ਼ ਦਾ ਫੈਸਲਾ ਸੀ ਤਾਂ ਪੜਤਾਲੀਆ ਕਮੇਟੀ ਦੇ ਕੋਲ ਜਾਂਦਾ ਹੈ ਤਾਂ ਤਕਰੀਬਨ 90 ਦਿਨ ਉਹ ਪੜਤਾਲੀਆ ਕਮੇਟੀ ਦੇ ਹਵਾਲੇ ਰਿਹਾ। ਫਿਰ ਦੀਵਾਲੀ ਮੌਕੇ ਜਿਹੜੀ ਇਹ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ, ਉਹਦੇ ਵਿੱਚ ਉਹ ਫੈਸਲਾ ਹੋਇਆ, ਕਿਉਂਕਿ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ, ਜਿੱਥੇ ਪੰਥਕ ਲਿਹਾਜ਼ ਉੱਤੇ ਵੱਡੇ ਮਸਲੇ ਆਉਣ ਤੇ ਵਿੱਚ ਵਿਚਾਲੇ ਵੀ ਇਹ ਹੋ ਸਕਦੀ ਹੈ, ਪਰੰਤੂ ਦੀਵਾਲੀ ਤੇ ਵਿਸਾਖੀ ਮੌਕੇ ਦੋ ਜਿਹੜੇ ਅਹਿਮ ਇਕੱਤਰਤਾਵਾਂ ਉਹ ਰੂਟੀਨ ਦੀਆਂ ਨੇ। ਕਹਿਣ ਦਾ ਭਾਵ ਕਿ ਦੀਵਾਲੀ ਤੇ ਵਿਸਾਖੀ ਨੂੰ, ਚਾਹੇ ਦੀਵਾਲੀ ਜਾਂ ਵਿਸਾਖੀ ਵਾਲੇ ਦਿਨ ਜਾਂ ਇਰਦ ਗਿਰਦ, ਪਰ ਇਹ ਦੋ ਤਿਉਹਾਰਾਂ ਨੂੰ ਸਮਰਪਿਤ ਇੱਕ ਲੰਮੇ ਇਤਿਹਾਸ ਦੇ ਵਿੱਚ ਇਹ ਦੋ ਪੰਜ ਸਿੰਘ ਸਾਹਿਬਾਨ ਦੀਆਂ ਇਕੱਤਰਤਾਵਾਂ ਹੁੰਦੀਆਂ ਰਹੀਆਂ ਨੇ। ਤੇ ਪਿਛਲੇ ਸਮੇਂ ਜਿਹੜਾ ਅਜਿਹੀ ਤਰਜ਼ ਦਾ ਫੈਸਲਾ ਸੀ, ਫਿਰ ਉਹ ਦੀਵਾਲੀ ਤੋਂ ਜਾ ਕੇ ਸਿਰੇ ਲੱਗਿਆ ਸੀ। ਪੜਤਾਲੀਆ ਕਮੇਟੀ ਨੇ ਉਸ ਸਾਰੇ ਮਾਮਲੇ ਦੀ ਪੜਤਾਲ ਕੀਤੀ, ਕਿਉਂਕਿ ਹੁਣ ਵਾਲੇ ਮਾਮਲੇ ਦੇ ਵਿੱਚ ਵੀ ਕਈ ਤਰ੍ਹਾਂ ਦੇ ਦੋਸ਼, ਕਈ ਤਰ੍ਹਾਂ ਦੇ ਸ਼ਿਕਵੇ, ਕਈ ਤਰ੍ਹਾਂ ਦੀਆਂ ਪਰਤਾਂ ਕਈ ਮਾਮਲੇ ਅਦਾਲਤ ਨਾਲ ਪ੍ਰਕਿਰਿਆਵਾਂ ਦੇ ਵਿੱਚ ਨੇ, ਕਈ ਭਾਰਤੀ ਕਾਨੂੰਨ ਹੇਠ ਨੇ ਤੇ ਕਈ ਮਤਲਬ ਸਮਾਜਿਕ ਲਿਹਾਜ਼ ਨਾਲ ਗੜੁੱਚ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਰਦ ਗਿਰਦ ਇਹ ਮਾਮਲਾ ਭਾਵੇਂ ਆਪਣੇ ਆਪ ਦੇ ਵਿੱਚ ਬੜਾ ਗੰਭੀਰ ਹੈ ਕੌਮ ਲਈ, ਕੌਮ ਦੇ ਹਿਰਦੇ ਵਲੂੰਧਰੇ ਹੋਏ ਨੇ ਇਹ ਸਾਰੇ ਮਾਮਲੇ ਉੱਤੇ, ਪਰ ਫਿਰ ਵੀ ਪੰਜ ਸਿੰਘ ਸਾਹਿਬਾਨ ਨੇ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਕਸੌਟੀ ਤੇ ਖਰੇ ਉਤਰਨਾ, ਭਾਵੇਂ ਕਿ ਸਾਰੇ ਅਖਤਿਆਰਾਤ ਪੰਜ ਸਿੰਘ ਸਾਹਿਬਾਨ ਕੋਲ ਨੇ ਕਿਸੇ ਵੀ ਮਸਲੇ ਤੇ, ਪਰ ਜਿਹੜੀ ਸੰਭਾਵਨਾ ਹੈ ਕਿ ਉਹ ਫੈਸਲਾ ਅੱਗੇ ਪੈਣ ਵਾਲਾ। ਜੀ ਡਾਕਟਰ ਸਾਹਿਬ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਕ ਸੋਵਰੈਂਟੀ ਹੈ ਸਿੱਖ ਸਮਾਜ ਦੇ ਵਿੱਚ, ਇਹਨਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਫੈਸਲਾ ਹੁੰਦਾ, ਸਮੁੱਚਾ ਪੰਥ, ਸਮੁੱਚੀ ਜਨਤਾ ਉਹਨੂੰ ਪ੍ਰਵਾਨ ਕਰਦੀ ਹੈ। ਇਸ ਕਰਕੇ ਕਿਉਂਕਿ ਇਹ ਮਾਮਲਾ ਬੜੇ ਪੇਚੀਦਗੀਆਂ ਨੇ ਇਸ ਦੇ ਵਿੱਚ, ਇਹਦੀਆਂ ਜਿਵੇਂ ਤੁਸੀਂ ਦੱਸਿਆ ਕਿ ਇਹਦੇ ਵਿੱਚ ਪਰਤਾਂ ਬਹੁਤ ਨੇ, ਇਹਦੇ ਵਿੱਚ ਮੌਜੂਦਾ ਸਰਕਾਰ ਵੀ, ਪਿਛਲੀਆਂ ਸਰਕਾਰਾਂ ਵੀ, ਕੇਂਦਰ ਸਰਕਾਰ ਵੀ ਅਤੇ ਅਦਾਲਤੀ ਜਿਹੜਾ ਕਾਨੂੰਨ ਦਾ ਅਦਾਲਤਾਂ ਦੇ ਵਿੱਚ ਮਾਮਲੇ ਗਏ ਹੋਏ ਨੇ ਉਹ ਵੀ, ਤੇ ਸਮਾਜਿਕ ਵਰਤਾਰਾ ਜਿਹੜਾ ਸਮਾਜਿਕ ਲੋਕਾਂ ਦਾ ਪ੍ਰਭਾਵ ਹੈ, ਉਸ ਪੱਖ ਦੇ ਉੱਪਰ ਬੜੀ ਡੂੰਘੀ ਖੋਜ ਵਿਚਾਰ ਦੇ ਬਾਅਦ ਹੀ ਇਸ ਬਾਰੇ ਫੈਸਲਾ ਹੋਏਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਫੈਸਲਾ ਹੋਏਗਾ ਉਹ ਸਰਬ ਨੂੰ ਪ੍ਰਵਾਨ ਵੀ ਹੋਣਾ। ਇਸ ਕਰਕੇ ਸਿੰਘ ਸਾਹਿਬਾਨ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਇੱਕ ਇਸ ਤਰ੍ਹਾਂ ਦਾ ਫੈਸਲਾ ਜਦੋਂ ਕੋਈ ਪੇਚੀਦਗੀ ਖੜੀ ਹੋਈ ਸੀ ਤਾਂ ਇੱਕ ਵੱਡੀ ਹਾਈ ਪਾਵਰ ਕਮੇਟੀ ਹੈ, ਇਹ ਹਾਈ ਪਾਵਰ ਕਮੇਟੀ ਵੀ ਬਣਾਈ ਜਾ ਸਕਦੀ ਹੈ ਜਿਹੜੀ ਕਿ ਇਸ ਦੇ ਸਾਰੇ ਪੱਖਾਂ ਨੂੰ, ਜਿਹਦੇ ਵਿੱਚ ਇਤਿਹਾਸਕਾਰ ਸਿੱਖ ਦੇ, ਸਿੱਖ ਫਿਲਾਸਫਰ, ਸਿੱਖ ਧਰਮ ਦੀ ਵਿਚਾਰਧਾਰਾ ਨੂੰ ਸਮਝਣ ਵਾਲੇ ਵੱਡੇ ਵਕੀਲ, ਕਾਨੂੰਨਦਾਨ ਤੇ ਰਾਜਨੀਤਿਕ ਤੋਂ ਪਰੇ ਹਟ ਕੇ ਜਿਹੜੇ ਸਮਾਜ ਨੂੰ ਸਹੀ ਸੇਧ ਦੇਣ ਵਾਲੇ, ਇਸ ਤਰ੍ਹਾਂ ਦੇ ਵੱਖੋ ਵੱਖਰੇ ਖੇਤਰਾਂ ਦੇ ਵਿੱਚੋਂ ਜਿਹੜੇ ਸਮਾਜਿਕ ਰੁਤਬਾ ਰੱਖਦੇ ਹੋਣ, ਉਹਨਾਂ ਦੇ ਉੱਪਰ ਇੱਕ ਵੱਡੀ ਕਮੇਟੀ ਗਠਿਤ ਕਰਕੇ ਉਹਦੀ ਰਿਪੋਰਟ ਲੈ ਕੇ ਉਸ ਤੋਂ ਬਾਅਦ ਜਿਹੜੀ ਇਹਦੇ ਬਾਰੇ ਫੈਸਲਾ ਕੀਤਾ ਜਾ ਸਕਦਾ। ਬਾਕੀ ਇਹ ਤਾਂ ਸਾਰਾ ਸਿੰਘ ਸਾਹਿਬਾਨ ਦੇ ਉੱਪਰ ਨਿਰਭਰ ਹੈ, ਉਹ ਕਿਸ ਤਰ੍ਹਾਂ ਵੀ ਫੈਸਲਾ ਦੇ ਸਕਦੇ ਨੇ, ਤਾਂ ਉਹਨਾਂ ਦੀ ਸਾਰੀ ਮਰਜ਼ੀ ਹੈ। ਵੈਸੇ ਜਿਵੇਂ ਆਮ ਦੇਖਿਆ ਜਾਂਦਾ, ਕਿਉਂਕਿ ਜਿਵੇਂ ਦੁਨਿਆਵੀ ਅਦਾਲਤਾਂ ਦੇ ਵਿੱਚ ਹੁੰਦਾ, ਉਸ ਦੇ ਸਾਰੇ ਪੱਖ ਦੇਖੇ ਜਾਂਦੇ ਨੇ ਵਾਰੋ ਵਾਰੀ, ਉਸ ਦੇ ਉੱਪਰ ਪੂਰੀ ਬਹਿਸ ਤਰਕ ਵਿਤਰਕ ਹੁੰਦਾ ਤਾਂ ਜੋ ਕੱਲ੍ਹ ਨੂੰ ਉਹਦੇ ਉੱਪਰ ਕੋਈ ਕਿੰਤੂ ਪਰੰਤੂ ਨਾ ਉੱਠੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਫਰਮਾਨ ਜਾਰੀ ਹੋਣਾ, ਉਹਦੇ ਉੱਪਰ ਘੱਟੋ ਘੱਟ ਕਿਸੇ ਨੂੰ ਕੋਈ ਉਜ਼ਰ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਉਂਗਲੀ ਨਾ ਉਠਾ ਸਕੇ। ਇਸ ਕਰਕੇ ਇਹਦੇ ਸਾਰੇ ਪੱਖਾਂ ਨੂੰ ਪੂਰੀ ਤਰ੍ਹਾਂ ਵੇਖਿਆ ਜਾਵੇ, ਕਿਉਂਕਿ ਇਹਦੇ ਮਾਮਲੇ ਇਹਦੇ ਵਿੱਚ ਸਮਾਜਿਕ ਪ੍ਰਭਾਵ ਵੀ ਹੈ, ਧਾਰਮਿਕ ਵੀ ਹੈ, ਰਾਜਨੀਤਿਕ ਵੀ ਹੈ, ਸੱਭਿਆਚਾਰਕ ਵੀ ਹੈ ਤੇ ਇਤਿਹਾਸਕ ਵੀ ਹੈ। ਇਹ ਵੱਖੋ ਵੱਖਰੇ ਜਿਹੜੇ ਇਹਦੇ ਪਰਤਾਂ ਨੇਗੀਆਂ, ਉਹਨਾਂ ਨੂੰ ਸਾਰਿਆਂ ਨੂੰ ਦੇਖਣਾ ਪਵੇਗਾ। ਇਸ ਦੇ ਸੰਬੰਧ ਦੇ ਵਿੱਚ ਇਹ ਕਿਉਂਕਿ ਬੜਾ ਗੰਭੀਰ ਔਰ ਪੇਚੀਦਾ ਮਸਲਾ ਹੈ, ਇਸ ਦੇ ਉੱਪਰ ਜਲਦਬਾਜ਼ੀ ਦੇ ਵਿੱਚ ਨਹੀਂ ਹੋਏਗਾ ਤੇ ਇਹਦੇ ਲਈ ਹੋ ਸਕਦੀ ਹੈ ਅਗਲੀਆਂ ਮੀਟਿੰਗਾਂ ਹੋਣ, ਹੋਰ ਬੈਠਕਾਂ ਹੋਣ ਤੇ ਸਬ ਕਮੇਟੀਆਂ, ਜਿਸ ਤਰ੍ਹਾਂ ਕਿ ਵੱਡੀ ਕਮੇਟੀ ਕੋਈ ਇਹਦੇ ਬਾਰੇ ਆਪਣੀ ਰਿਪੋਰਟ ਦੇਵੇ, ਪੜਤਾਲੀਆ ਕਮੇਟੀ ਪੜਤਾਲ ਕਰਕੇ ਫਿਰ ਉਸ ਨੂੰ ਉਸ ਤੋਂ ਬਾਅਦ ਦੂਸਰੀ ਕਮੇਟੀ ਦੇ ਵਿੱਚ ਜਾਵੇ, ਤੇ ਇਸ ਤਰ੍ਹਾਂ ਦੇ ਕਈ ਪ੍ਰਕਿਰਿਆਵਾਂ ਅਪਣਾਈਆਂ ਜਾ ਸਕਦੀਆਂ ਨੇ। ਇਹ ਜਿਹੜੀਆਂ ਆਪਾਂ ਚਰਚਾ ਕਰ ਸਕਦੇ ਹਾਂ, ਬਾਕੀ ਤਾਂ ਸਾਰਾ ਫੈਸਲਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਹੀ ਹੋਣਾ। ਇਹ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗਦੀਆਂ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਅਕਾਲੀ ਦਲ ਦੇ ਬਾਗੀ ਖੇਮੇ ਨੇ, ਜਿਹਨੂੰ ਸੁਧਾਰ ਲਹਿਰ ਕਹਿੰਦੇ ਨੇ, ਉਹਨਾਂ ਵੱਲੋਂ ਇਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਕੋਲ ਲਿਜਾਇਆ ਗਿਆ। ਪਰ ਕਿਉਂਕਿ ਹੁਣ ਕੁਝ ਘੰਟੇ ਬਾਕੀ ਨੇ ਇਸ ਬੈਠਕ ਹੋਣ ਦੇ ਵਿੱਚ, ਤਾਂ ਹਾਲੇ ਤਾਈਂ ਇਸ ਮਾਮਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਕੇਸ ਨਾਲ ਸੰਬੰਧਿਤ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਬੁਲਾਇਆ ਗਿਆ 30 ਅਗਸਤ ਵਾਸਤੇ। ਕਹਿਣ ਦਾ ਭਾਵ ਕਿ ਆਮ ਤੌਰ ਤੇ ਦੁਨਿਆਵੀ ਜਿਹੜੀਆਂ ਅਦਾਲਤਾਂ ਨੇ ਉਹਨਾਂ ਦੇ ਵਿੱਚ ਵੀ ਜਦੋਂ ਕੋਈ ਮਾਮਲੇ ਹੁੰਦੇ ਆ, ਦੋਨੇ ਧਿਰਾਂ ਦੇ ਮਾਮਲਿਆਂ ਦੇ ਵਿੱਚੋਂ ਕਈ ਵਾਰ ਉਹਨਾਂ ਨੂੰ ਸੱਦ ਕੇ ਉੱਥੇ ਪੁੱਛਿਆ ਜਾਂਦਾ ਸਾਰਾ ਕੁਝ। ਅਕਾਲ ਤਖਤ ਸਾਹਿਬ ਉੱਤੇ ਵੀ ਜਿਹੜਾ ਫਾਈਨਲ ਫੈਸਲਾ ਹੁੰਦਾ ਹੈ ਉਦੋਂ ਭਾਵੇਂ ਸਾਰਾ ਕੁਝ ਪੁੱਛਿਆ ਜਾਂਦਾ ਹੈ, ਕੌਮ ਦੇ ਸਾਹਮਣੇ ਸਾਰਾ ਕੁਝ ਰੱਖਿਆ ਜਾਂਦਾ ਹੈ ਜਨਤਕ ਲਿਹਾਜ਼ ਉੱਤੇ, ਪਰ ਇਸ ਤੋਂ ਪਹਿਲਾਂ ਕੀ ਸੁਖਬੀਰ ਸਿੰਘ ਬਾਦਲ ਨੂੰ ਹਾਲੇ ਤਾਈਂ ਤਾਂ ਨਹੀਂ ਸੱਦਿਆ ਗਿਆ 30 ਅਗਸਤ ਵਾਸਤੇ? ਕੀ ਜੇਕਰ ਅਕਾਲ ਤਖਤ ਸਾਹਿਬ ਦੀ ਇਹ ਪੰਜ ਸਿੰਘ ਸਾਹਿਬਾਨ ਨੂੰ ਫੈਸਲਾ ਬੜੀ ਤੇਜ਼ੀ 'ਚ ਕਰਨਾ ਹੈ, ਕਹਿਣ ਦਾ ਭਾਵ ਕਿ ਜੇਕਰ 30 ਅਗਸਤ ਨੂੰ ਹੀ ਫੈਸਲਾ ਦੇਣਾ ਹੈ ਤਾਂ ਫਿਰ ਕੀ ਸੁਖਬੀਰ ਸਿੰਘ ਬਾਦਲ ਨੂੰ 30 ਅਗਸਤ ਲਈ ਸੱਦਿਆ ਜਾ ਸਕਦਾ?
ਭਿੰਡਰ ਸਾਹਿਬ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਹੈ, ਉੱਥੇ ਉਹਨਾਂ ਦੀ ਜਿਹੜੀ ਇੱਕ ਪ੍ਰਕਿਰਿਆ ਹੈ ਉਸ ਢੰਗ ਦੇ ਵਿੱਚ ਕਾਰਵਾਈ ਚੱਲ ਰਹੀ ਹੋਏਗੀ। ਉਸ ਦੇ ਸੰਬੰਧ ਦੇ ਵਿੱਚ ਇਹ ਵੀ ਸੋਚਣ ਵਾਲੀ ਗੱਲ ਹੈ ਵੀ ਪਹਿਲੀ ਪੇਸ਼ੀ ਦੇ ਉੱਪਰ ਜਾਂ ਪਹਿਲੀ ਉਹਦੇ ਉੱਪਰ ਫੈਸਲਾ ਦੇਣਾ ਹੈ ਕਿ ਨਹੀਂ ਦੇਣਾ, ਜਾਂ ਇਹਦਾ ਵਿਚਾਰ, ਕਿਉਂਕਿ ਮਾਮਲਾ ਬਹੁਤ ਹੀ ਪੇਚੀਦਾ ਹੈ। ਇਹਦੇ ਵਿੱਚ ਵੱਡੇ ਪੁਲਿਸ ਅਧਿਕਾਰੀ, ਵੱਡੇ ਪ੍ਰਸ਼ਾਸਨਿਕ ਅਧਿਕਾਰੀ ਇਨਵੋਲਵ ਨੇ, ਜਿਹਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਦਾ ਵੱਡਾ ਆਪਣੇ ਆਪ ਦੇ ਵਿੱਚ ਪ੍ਰਭਾਵ ਰਿਹਾ ਹੈ ਲੰਬੇ ਸਮੇਂ ਤੋਂ। ਇਹਦੀ ਬੜੀ ਬੜੀ ਘੋਖ ਪੜਤਾਲ ਵਾਲੀ ਗੱਲਬਾਤ ਹੈ। ਵੱਡੇ ਵੱਡੇ ਸਿਆਸੀ ਲੀਡਰ ਇਸ ਦੇ ਵਿੱਚ ਇਨਵੋਲਵ ਨੇ, ਤੇ ਇਸ ਸੰਬੰਧ ਦੇ ਵਿੱਚ ਲਾਜ਼ਮੀ ਹੈ ਕਿ ਇਸ ਦੇ ਹਰ ਪੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵਿਚਾਰਿਆ ਜਾਏਗਾ, ਇਹਦੀ ਪੂਰੀ ਬਰੀਕੀ ਦੇ ਨਾਲ ਹੀ ਤਦ ਹੀ ਫੈਸਲਾ ਦਿੱਤਾ ਜਾਵੇਗਾ। ਇਸ ਕਰਕੇ ਨਹੀਂ ਹਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਹੋਣਾ, ਤੇ ਨਾਲ ਹੀ ਇਹ ਵੀ ਹੈ ਕਿ ਜਿਹੜੀ ਸ਼ਿਕਾਇਤਕਰਤਾ ਧਿਰ ਹੈ ਉਹਨਾਂ ਨੂੰ ਵੀ ਨਹੀਂ ਹਾਲੇ ਤੱਕ ਤਾਂ ਬੁਲਾਇਆ ਗਿਆ। ਇਸ ਕਰਕੇ ਸੰਭਾਵਨਾਵਾਂ ਇਹ ਵੀ ਲੱਗਦੀਆਂ ਨੇ ਵੀ ਸਿੰਘ ਸਾਹਿਬਾਨ ਆਪਣੀ ਮੀਟਿੰਗ ਦੇ ਵਿੱਚ ਆਉਣ ਵਾਲੀ ਜਿਹੜੀ ਰਣਨੀਤੀ ਹੈ ਜਾਂ ਇਸ ਸੰਬੰਧ ਦੇ ਵਿੱਚ ਇਸ ਮਾਮਲੇ ਦੇ ਬਾਰੇ ਵਿੱਚ ਕਿਸ ਤਰ੍ਹਾਂ ਦਾ ਢੰਗ ਤਰੀਕੇ ਅਪਣਾਏ ਜਾਣੇ ਨੇ, ਕਿਸ ਤਰ੍ਹਾਂ ਦੀ ਇਹਦੀ ਕੇਸ ਦੇ ਬਾਰੇ ਵਿੱਚ ਆਪਣਾ ਵਰਤਾਰਾ, ਇਹਦਾ ਪ੍ਰਭਾਵ ਕੀ ਹੋਏਗਾ, ਇਸ ਸੰਬੰਧ ਦੇ ਵਿੱਚ ਕੋਸ਼ਿਸ਼ ਕਰਨਗੇ ਕਿ ਸਮਝਿਆ ਜਾਵੇ, ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਆਰੰਭ ਹੋ ਸਕਦੀ ਹੈ। ਕਿਉਂਕਿ ਇੰਨੀ ਕਾਹਲੀ ਦੇ ਵਿੱਚ ਜਿਹੜਾ ਕਿ ਏਡਾ ਵੱਡਾ ਗੰਭੀਰ ਮਾਮਲਾ, ਪੰਥਕ ਮਾਮਲਾ ਹੈ, ਤੇ ਇਸ ਤਰ੍ਹਾਂ ਵੀ ਇੰਨੀ ਛੇਤੀ ਫੈਸਲਾ ਦੇਣ ਦੀਆਂ ਸੰਭਾਵਨਾਵਾਂ ਘੱਟ ਲੱਗ ਰਹੀਆਂ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਇਸ ਵੇਲੇ ਜਿਹੜਾ ਮਾਮਲਾ ਹੈ ਉਸ ਵੇਲੇ ਉਦੋਂ ਹੋਰ ਵੀ ਗੰਭੀਰ ਬਣ ਜਾਂਦਾ ਹੈ ਵੱਖਰੀ ਤਰ੍ਹਾਂ ਦਾ, ਜਦੋਂ ਜਿਹੜੀ ਧਿਰ ਨੇ ਸ਼ਿਕਾਇਤ ਕੀਤੀ, ਜਿਹੜੇ ਆਗੂਆਂ ਨੇ, ਉਹੀ ਦੋਸ਼ ਉਹ ਆਪਣੇ ਸਿਰ ਵੀ ਮੜ੍ਹ ਰਹੇ ਨੇ ਤੇ ਉਹੀ ਦੋਸ਼ ਉਹ ਸ਼ਿਕਾਇਤ ਜਿਹਦੇ ਖਿਲਾਫ ਕੀਤੀ ਉਹਦੇ ਤੇ ਵੀ ਲਗਾ ਰਹੇ ਨੇ। ਇਹ ਮਾਮਲਾ ਪੰਥਕ ਲਿਹਾਜ਼ ਉੱਤੇ ਖੈਰ ਬੜਾ ਟੇਢਾ ਹੈ, ਬੜੇ ਘੱਟ ਮਸਲੇ ਅਜਿਹੀ ਤਰ੍ਹਾਂ ਦੇ ਆਏ ਹੋਣਗੇ ਪਿਛਲੇ ਸਮੇਂ ਤੇ। ਵੇਖਣ ਵਾਲੀ ਗੱਲ ਹੋਵੇਗੀ ਕਿ ਹੁਣ 30 ਅਗਸਤ ਨੂੰ, ਕਿਉਂਕਿ ਸਾਰੀ ਕੌਮ ਦੀ ਟੇਕ 30 ਅਗਸਤ ਤੋਂ ਲੱਗੀ ਹੈ, ਜਥੇਦਾਰਾਂ ਦੀ ਬੈਠਕ ਉੱਤੇ ਲੱਗੀ ਹੈ, ਉਹ ਜਿਹੜੀ ਇਸ ਪ੍ਰੋਗਰਾਮ ਨੂੰ, ਇਸ ਮਾਮਲੇ ਨੂੰ ਅੱਗੇ ਕਿਵੇਂ ਵਧਾਉਂਦੇ ਆ, ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਨਿਰਣਾ ਹੈ ਜਾਂ ਨਿਰਣੇ ਦੀ ਮੂਵਮੈਂਟ ਉਹ ਸਾਹਮਣੇ ਆਏਗੀ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਜੇਕਰ ਦੇਖਿਆ ਜਾਵੇ ਤਾਂ ਵੱਡੇ ਪੱਧਰ ਉੱਤੇ ਪੰਥਕ ਸਾਹਿਬ ਦੇ ਵਿੱਚੋਂ ਕਈ ਧਿਰਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਪਿਛਲੇ ਸਮੇਂ ਮੰਗ ਪੱਤਰ ਦਿੰਦੀਆਂ ਰਹੀਆਂ। ਖਾਸ ਕਰਕੇ ਜਿਹੜਾ ਬਾਗੀ ਖੇਮਾ ਸ਼੍ਰੋਮਣੀ ਅਕਾਲੀ ਦਲ ਦਾ, ਸੁਧਾਰ ਲਹਿਰ ਨਾਲ ਸੰਬੰਧਿਤ ਜਿਹੜੇ ਕੁਝ ਆਗੂ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਨੇ ਵੀ ਪਿਛਲੇ ਸਮੇਂ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਇਹ ਜਿਹੜੀ ਹੈ ਮਸਲੇ ਦੀ ਗੰਭੀਰਤਾ ਨੂੰ ਵੇਖਦਿਆਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਪਾਰਟੀ ਪ੍ਰਧਾਨ ਉਹਦੇ ਤੋਂ ਲਾਂਭੇ ਕੀਤਾ ਜਾਵੇ। ਕਹਿਣ ਦਾ ਭਾਵ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਦੀ ਜਿਹੜੀ ਪ੍ਰਧਾਨਗੀ ਉਹ ਖੋਹ ਲਈ ਜਾਵੇ। ਅਜਿਹੀ ਤਰ੍ਹਾਂ ਦਾ ਜਿਹੜਾ ਮੈਟਰ ਸਾਹਮਣੇ ਆਇਆ, ਜਿਹਦੇ ਤੋਂ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਵੀ ਜਿਹੜੀ ਹੈ ਵਿਚਾਰਧਾਰਾ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ ਕਿ ਜਦੋਂ ਅਸੀਂ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੋ ਹੀ ਗਏ ਹਾਂ ਤਾਂ ਆਪਾਂ ਨੂੰ ਨਿਰਭਰ ਰਹਿਣਾ ਚਾਹੀਦਾ ਹੈ, ਇੰਨੀ ਕਾਹਲ ਨਹੀਂ ਕਰਨੀ ਚਾਹੀਦੀ। ਸ੍ਰੀ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨ ਦੀ ਲੋੜ ਨਹੀਂ। ਇਹ ਦੋ ਹਿੱਸਿਆਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਸ ਵੇਲੇ ਇਸ ਮਾਮਲੇ ਦੇ ਵਿੱਚ ਵੰਡਿਆ ਗਿਆ ਸੀ ਤੇ ਇਹ ਅਕਾਲੀ ਦਲ ਦੇ ਸੁਧਾਰ ਲਹਿਰ ਦੇ ਖੇਮੇ ਵਿੱਚ ਚਰਚਾ ਵੀ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਬਾਗੀ ਖੇਮੇ ਦੇ ਆਗੂ ਸਨ ਉਹਨਾਂ ਨੇ ਅਜਿਹਾ ਕਿਉਂ ਜਾ ਕੇ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨ ਦੀ ਕੋਸ਼ਿਸ਼ ਕੀਤੀ। ਪਰ ਅੱਜ ਅਜਿਹੀ ਤਰ੍ਹਾਂ ਦਾ ਇੱਕ ਹੋਰ ਮਾਮਲਾ ਆਇਆ ਡਾਕਟਰ ਸਾਹਿਬ, ਇਹ ਖਡੂਰ ਸਾਹਿਬ ਤੋਂ ਜਿਹੜੇ ਜਿੱਤੇ ਨੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਿਤਾ ਨੇ ਬਾਪੂ ਤਰਸੇਮ ਸਿੰਘ, ਉਹਨਾਂ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਂ ਜਿਹੜਾ ਇੱਕ ਮੰਗ ਪੱਤਰ ਦਿੱਤਾ, ਉਹਦੇ ਵਿੱਚ ਵੀ ਮੰਗ ਕੀਤੀ ਹੈ ਕਿ 30 ਅਗਸਤ ਨੂੰ ਹੋਣ ਵਾਲੀ ਬੈਠਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਉੱਤੇ ਰਾਜਸੀ ਧਾਰਮਿਕ ਜਿਹੜੀਆਂ ਸਰਗਰਮੀਆਂ ਉੱਤੇ ਰੋਕ ਲਗਾ ਦੇਣੀ ਚਾਹੀਦੀ ਹੈ ਤੇ ਨਾਲ ਜਿਹੜੀ ਸਜ਼ਾ ਮਿਸਾਲੀ ਹੋਣੀ ਚਾਹੀਦੀ ਹੈ। ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ ਕਿਸ ਤਰ੍ਹਾਂ ਅਜਿਹੀ ਤਰ੍ਹਾਂ ਦੇ ਜਿਹੜੇ ਅਕਾਲ ਤਖਤ ਸਾਹਿਬ ਤੇ ਦਬਾਅ ਬਣਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ, ਡਿਕਟੇਟ ਕੀਤਾ ਜਾ ਰਿਹਾ ਮਾਹੌਲ ਸਾਰਾ, ਕਿਵੇਂ ਆਪਾਂ ਦੇਖਦੇ ਹਾਂ ਜੀ?
ਭਿੰਡਰ ਸਾਹਿਬ, ਇਹ ਦੇਖਿਆ ਜਾਵੇ ਇਨਸਾਨੀ ਇੱਕ ਫਿਤਰਤ ਹੈ, ਜਦੋਂ ਜੇ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ ਤਾਂ ਹਰੇਕ ਧਿਰ ਆਪਣੇ ਪੱਖ ਦੇ ਵਿੱਚ ਸ਼ਿਕਾਇਤ ਕਰਦੀ ਹੈ ਤੇ ਆਪਣਾ ਪੂਰਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਇਹ ਫੈਸਲਾ ਆ ਹੋਵੇ। ਪਰੰਤੂ ਜੋ ਦੁਨਿਆਵੀ ਅਦਾਲਤਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਉਹ ਫੈਕਟ ਦੇ ਉੱਪਰ ਹੁੰਦੀ ਹੈ ਤੇ ਮੈਰਿਟ ਦੇ ਹਿਸਾਬ ਫੈਸਲਾ ਹੁੰਦਾ ਹੈ। ਇਹੀ ਇਹ।
ਜਿਹੜੀ ਹੈਗੀ ਹੈ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਫੈਕਟ ਦੇ ਉੱਪਰ, ਤੱਥਾਂ ਦੇ ਉੱਪਰ ਅਤੇ ਜੋ ਮੈਰਿਟ ਬਣੇਗੀ ਉਹਦੇ ਮੁਤਾਬਕ ਫੈਸਲਾ ਸਿੰਘ ਸਾਹਿਬਾਨ ਨੇ ਕਰਨਾ ਹੈ। ਕਿਉਂਕਿ ਜਿਹੜੀਆਂ ਦੂਈਆਂ ਵਿਰੋਧੀ ਧਿਰਾਂ ਨੇ ਉਹਨਾਂ ਦਾ ਲਾਜ਼ਮੀ ਹੈ ਹਰੇਕ ਦਾ ਆਪਣਾ ਦਬਾਅ ਬਣਾਉਣ ਦਾ ਜਾਂ ਆਪਣੇ ਵੱਲੋਂ ਕਹਿਣ ਦਾ ਵੀ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ। ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ ਤੇ ਉਹਨਾਂ ਪਾਸ ਆਪਣੇ ਤੱਥ ਜ਼ਰੂਰ ਰੱਖ ਸਕਦਾ ਹੈ, ਆਪਣਾ ਪੱਖ ਰੱਖ ਸਕਦਾ ਹੈ ਤੇ ਦੂਸਰੇ ਜੋ ਧਿਰ ਹੈ ਜਿਹੜੀ ਦੋਸ਼ੀ ਧਿਰ ਮੰਨੀ ਜਾ ਰਹੀ ਹੈ ਜਾਂ ਕਥਿਤ ਦੋਸ਼ੀ ਕਿਹਾ ਜਾ ਰਿਹਾ ਜਿਨ੍ਹਾਂ ਨੂੰ, ਉਹਨਾਂ ਦੇ ਵਿਰੁੱਧ ਜੋ ਵੀ ਹੈ ਆਪਣੇ ਤੱਥ ਜ਼ਰੂਰ ਪੇਸ਼ ਕਰ ਸਕਦਾ ਹੈ। ਉਹਨਾਂ ਨੂੰ ਵਿਚਾਰ ਕੇ ਸਿੰਘ ਸਾਹਿਬਾਨ ਨੇ ਅਗਲੀ ਕਾਰਵਾਈ ਕਰਨੀ ਹੈ। ਉਹ ਤਾਂ ਇਹ ਨਹੀਂ ਹੈ ਕਿ ਕੋਈ ਬਾਹਰੋਂ ਕੋਈ ਸ਼ਕਤੀਆਂ ਜਾਂ ਬਾਹਰਲੀਆਂ ਧਿਰਾਂ ਆ ਕੇ ਸਿੰਘ ਸਾਹਿਬਾਨ ਦੇ ਉੱਪਰ ਆ ਕੇ ਇਸ ਤਰ੍ਹਾਂ ਉਹਨਾਂ ਨੂੰ ਡਿਕਟੇਟ ਕਰਾਉਣ, ਇਹ ਸੰਭਾਵਨਾਵਾਂ ਘੱਟ ਨੇ। ਇਹ ਤਾਂ ਫੈਸਲਾ ਤਾਂ ਮੈਰਿਟ ਦੇ ਉੱਪਰ ਹੋਣਾ ਹੈਗਾ, ਫੈਸਲਾ ਤੱਥਾਂ ਦੇ ਆਧਾਰ ਤੇ ਹੋਣਾ ਹੈਗਾ। ਉਹਦੇ ਬਾਰੇ ਬਾਕਾਇਦਾ ਜਿਸ ਤਰ੍ਹਾਂ ਕਿ ਆਪਾਂ ਅਦਾਲਤਾਂ ਦੇ ਫੈਸਲੇ ਦੇਖਦੇ ਹਾਂ, ਉਹਦੇ ਵਿੱਚ ਬਾਕਾਇਦਾ ਤੌਰ ਤੇ ਜਦੋਂ ਜੱਜਮੈਂਟ ਲਿਖਾਈ ਜਾਂਦੀ ਹੈ ਉਹ ਸਾਰੇ ਫੈਕਟ ਦੱਸੇ ਜਾਂਦੇ ਨੇ ਕਿਹਨਾਂ ਦੇ ਕਾਰਨ। ਤੇ ਅੱਜ ਕੱਲ੍ਹ ਨਾਲੇ ਹੁਣ ਜ਼ਮਾਨਾ ਜਿਹੜਾ ਇੰਨਾ ਸੋਸ਼ਲ ਮੀਡੀਆ ਦੇ ਉੱਪਰ ਆ ਰਿਹਾ ਤੇ ਟੈਕਨੀਕ ਇੰਨੀ ਵੱਧ ਚੁੱਕੀ ਹੈ ਤੇ ਸਾਰਾ ਕੁਝ ਪਾਰਦਰਸ਼ੀ ਢੰਗ ਨਾਲ ਹੀ ਹੋਵੇਗਾ। ਇਸ ਦੇ ਲਈ ਬੇਸ਼ੱਕ ਹਰੇਕ ਧਿਰ ਦਾ ਆਪੋ ਆਪਣਾ ਮੋਟਿਵ ਹੈ, ਆਪਣਾ ਆਪਣਾ ਮੰਤਵ ਹੈ, ਆਪਣਾ ਰਾਜਸੀ ਨਿਸ਼ਾਨੇ ਵੀ ਨੇ ਵੱਖਰੀਆਂ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਕਈ ਧਿਰਾਂ ਹੋਰ ਵੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਦੇ ਵਿੱਚ ਹੋਰ ਵੀ ਧਿਰਾਂ ਨੇਗੀਆਂ, ਉਹ ਸਾਰੀਆਂ ਆਪੋ ਆਪਣੇ ਢੰਗ ਨਾਲ ਤੱਥ ਪੇਸ਼ ਕਰ ਰਹੀਆਂ ਨੇ ਤੇ ਉਹਨਾਂ ਦਾ ਇਹ ਅਧਿਕਾਰ ਵੀ ਹੈ ਜਾਂ ਇਸ ਤਰ੍ਹਾਂ ਦੀ ਉਹਨਾਂ ਦੀ ਆਪੋ ਆਪਣੀ ਜਿਵੇਂ ਸੋਚ ਹੈ ਉਸ ਦੇ ਢੰਗ ਨਾਲ ਉਹ ਆਪਣਾ ਪ੍ਰਭਾਵ ਦੇਣਾ ਚਾਹੁੰਦੇ ਨੇ। ਬਾਕੀ ਫੈਸਲਾ ਤਾਂ ਸਿੰਘ ਸਾਹਿਬਾਨ ਨੇ ਪੂਰੀ ਮੈਰਿਟ ਦੇ ਹਿਸਾਬ ਨਾਲ ਪਾਰਦਰਸ਼ੀ ਢੰਗ ਨਾਲ ਹੀ ਕਰਨਾ ਹੈ। ਜੀ ਪਿੰਦਰ।
ਬਿਲਕੁਲ, ਪੰਜ ਸਿੰਘ ਸਾਹਿਬਾਨ ਨੇ ਪੰਥ ਦੇ ਵਡੇਰੇ ਹਿੱਤ ਤੇ ਹੋਰ ਸਾਰੇ ਪੱਖ ਉਹ ਇਸ ਫੈਸਲੇ ਲੈਣ ਤੋਂ ਪਹਿਲਾਂ ਬੜੀ ਗੰਭੀਰਤਾ ਦੇ ਨਾਲ ਵਾਚਣੇ ਆ। ਖੈਰ, ਵੱਡੀ ਜਿਹੜਾ ਮਾਮਲਾ ਪੜਤਾਲ ਦੀ ਲੋੜ ਮੰਗਦਾ ਹੈ। ਅੱਗੇ ਵੇਖਣਾ ਹੋਵੇਗਾ ਕਿ ਪੰਜ ਸਿੰਘ ਸਾਹਿਬਾਨ ਇਸ ਮਾਮਲੇ ਉੱਤੇ ਕਿਸ ਤਰ੍ਹਾਂ ਦੀ ਜਿਹੜੀ ਸ਼ੁਰੂਆਤ ਉਹ 30 ਅਗਸਤ ਤੋਂ ਕਰਦੇ ਹੈ। ਦੂਜੇ ਬੰਨੇ ਡਾਕਟਰ ਸਾਹਿਬ, ਕੀ ਹਿੰਦੁਸਤਾਨ ਦੇ ਵਿੱਚ ਜਿਹੜਾ ਡੋਮੈਸਟਿਕ ਐਰੋਪਲਾਨ ਕਹਿ ਲਈਏ ਕਿ ਘਰੇਲੂ ਉਡਾਨ ਦੇ ਵਿੱਚ ਕੋਈ ਯਾਤਰੂ ਜਿਹੜਾ ਗਾਤਰੇ ਦੇ ਵਿੱਚ ਸ੍ਰੀ ਸਾਹਿਬ ਦੀ ਕਿਰਪਾਨ ਹੁੰਦੀ ਹੈ ਉਹਨੂੰ ਪਾ ਕੇ ਯਾਤਰਾ ਨਹੀਂ ਕਰ ਸਕਦਾ, ਕੀ ਕੋਈ ਅਜਿਹੀ ਤਰ੍ਹਾਂ ਦੀ ਮਨਾਹੀ ਹੈ? ਇਹ ਮਾਮਲਾ ਕੱਲ ਉਪਜਿਆ ਜਦੋਂ ਦਿੱਲੀ ਤੋਂ ਜਿਹੜੀ SKM ਦੇ ਜਿਹੜੇ ਗੈਰ ਸਿਆਸੀ ਹੈ ਵੱਡੇ ਉਹਦੇ ਤਿੰਨ ਕਿਸਾਨ ਆਗੂ, ਜਿਨ੍ਹਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ, ਸੁਖਦੇਵ ਸਿੰਘ ਤੇ ਸਿਰਸਾ ਸਾਹਿਬ, ਤਿੰਨੇ ਜਦੋਂ ਜਾਣ ਲੱਗੇ ਇਹਨਾਂ ਨੂੰ ਰੋਕ ਲਿਆ ਜਾਂਦਾ ਹੈ, ਇਹਨਾਂ ਦੀਆਂ ਟਿਕਟਾਂ ਰੱਦ ਕੀਤੀਆਂ ਜਾਂਦੀਆਂ। ਮਸਲੇ ਦੋ ਸੀ, ਤਾਮਿਲਨਾਡੂ ਦੇ ਵਿੱਚ ਕਿਸਾਨ ਬੈਠਕ ਸੀ ਕਿ ਇਹਨਾਂ ਨੂੰ ਉੱਥੋਂ ਜਾਣ ਤੋਂ ਰੋਕਣ ਲਈ ਅਜਿਹਾ ਹੋਇਆ, ਪਰੰਤੂ ਕਿਸਾਨ ਆਗੂਆਂ ਨੇ ਲਾਈਵ ਹੋ ਕੇ ਕਿਹਾ ਕਿ ਜਦੋਂ ਇਹ ਪਲਾਨ ਉਹ ਵਧੇ ਤਾਂ ਜਿਹੜੀ ਹੈ ਕਿਰਪਾਨ ਦੀ ਗੱਲ ਸਾਹਮਣੇ ਆਈ, ਅਧਿਕਾਰੀਆਂ ਨੇ ਏਅਰਪੋਰਟ ਦੇ ਅਧਿਕਾਰੀਆਂ ਨੇ ਗੱਲ ਕਹੀ ਕਿ ਕਿਰਪਾਨ ਸਮੇਤ ਤੁਸੀਂ ਨਹੀਂ ਜਾ ਸਕਦੇ। ਉਹਨਾਂ ਨੇ ਯਕਦਮ ਲਾਈਵ ਹੋਏ ਤਾਂ ਇਹ ਮਾਮਲਾ ਪੰਥ ਦੇ ਜਿਹੜੇ ਲੀਡਰਾਂ ਨੂੰ ਵੀ, ਕੌਮ ਦੇ ਵਾਰਸਾਂ ਨੂੰ ਵੀ ਪਾਇਆ। ਤਾਂ ਇਸ ਤੋਂ ਬਾਅਦ ਤੁਰੰਤ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਕੇਂਦਰ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਤੁਰੰਤ ਨੋਟਿਸ ਲੈਣ ਦੀ ਗੱਲ ਕੀਤੀ, ਮੰਗ ਕੀਤੀ ਕਿ ਜਿਹੜੇ ਅਧਿਕਾਰੀਆਂ ਨੇ, ਏਅਰਪੋਰਟ ਦੇ ਅਧਿਕਾਰੀਆਂ ਨੇ ਅਜਿਹੀ ਕਾਰਵਾਈ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹ ਇਹਨਾਂ ਤੋਂ ਮਾਫੀ ਮੰਗਣ ਕਿਸਾਨਾਂ ਤੋਂ। ਪਰ ਹਾਲੇ ਤਾਈਂ ਅਜਿਹੀ ਤਰ੍ਹਾਂ ਦਾ ਜਿਹੜਾ ਨੋਟਿਸ ਭਾਰਤ ਸਰਕਾਰ ਵੱਲੋਂ ਸਾਹਮਣੇ ਨਹੀਂ ਆਇਆ। ਪਰ ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਕੀ ਕੋਈ ਵੀ ਸਿੱਖ, ਹਾਲਾਂਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਏ ਬਿਆਨ ਮੁਤਾਬਕ ਸਿੱਖਾਂ ਦਾ ਮੌਲਿਕ ਤੇ ਸੰਵਿਧਾਨਕ ਹੱਕ ਹੈ ਕਿਰਪਾਨ ਪਾ ਕੇ ਉਹ ਉਡਾਨ ਯਾਨੀ ਕਿ ਜਹਾਜ਼ ਉੱਤੇ ਸਫ਼ਰ ਕਰ ਸਕਦੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਸਿੱਖਾਂ ਦਾ ਇੱਕ ਧਾਰਮਿਕ ਚਿੰਨ੍ਹ ਹੈ, ਗਾਤਰੇ ਦੇ ਵਿੱਚ ਕਿਰਪਾਨ ਪਾ ਕੇ, ਇਸ ਦੇ ਸਾਈਜ਼ ਦੀ ਵਿਆਖਿਆ ਪਹਿਲਾਂ ਹੋ ਚੁੱਕੀ ਹੈ। ਉਹਦੇ ਮੁਤਾਬਕ ਘਰੇਲੂ ਉਡਾਣਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪਾਬੰਦੀ ਤਾਂ ਹੈ ਨਹੀਂ ਸੀ, ਪਰੰਤੂ ਹੁਣ ਜਿਸ ਤਰ੍ਹਾਂ ਕਿ ਕਿਸਾਨ ਆਗੂਆਂ ਨੂੰ ਦਿੱਲੀ ਏਅਰਪੋਰਟ ਦੇ ਉੱਪਰ ਰੋਕਿਆ ਗਿਆ ਤੇ ਏਅਰਲਾਈਨ ਨੇ ਉਹਨਾਂ ਦੀਆਂ ਟਿਕਟਾਂ ਰੱਦ ਕੀਤੀਆਂ ਨੇ, ਇਹਦੇ ਤੋਂ ਲੱਗਦਾ ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਕਾਰਨ ਹੋ ਸਕਦੇ ਨੇ। ਕੀ ਕਾਰਨ ਨੇ, ਕਿਉਂ ਸਰਕਾਰ ਨੇ ਇਸ ਤਰ੍ਹਾਂ ਦਾ ਲਿਆ? ਇਹਦਾ ਇੱਕ ਮੋਟਾ ਕਾਰਨ ਤਾਂ ਇਹ ਸਮਝ ਆਉਂਦਾ ਬਈ ਐਸਕੇਐਮ ਗੈਰ ਸਿਆਸੀ ਦੇ ਜਿਨ੍ਹਾਂ ਦਾ ਮੋਰਚਾ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਪਰ ਲੱਗਿਆ ਹੋਇਆ ਲਗਾਤਾਰ ਚੱਲ ਰਿਹਾ ਹੈ, ਤੇ ਉਹਨਾਂ ਦੇ ਤਿਰੁਚਿਰਾਪੱਲੀ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਜਾਣਾ ਸੀ ਤੇ ਉੱਥੇ ਕਿਸਾਨ ਮੀਟਿੰਗ ਸੀ, ਵੱਡੀ ਮੀਟਿੰਗ ਸੀ, ਉਸ ਨੂੰ ਰੋਕਣ ਦੇ ਲਈ ਸਰਕਾਰ ਨੇ ਇਸ ਤਰ੍ਹਾਂ ਦੇ ਹੱਥਕੰਡੇ ਵਰਤੇ ਨੇ। ਤੇ ਪਰੰਤੂ ਇਹ ਇੱਕ ਸਿੱਧੇ ਤੌਰ ਤੇ ਜਿਵੇਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਹੈ, ਇਹ ਸਰਕਾਰ ਦੀ ਬੜੀ ਗੈਰ ਸੰਜੀਦਾ ਜਿਹੜੀ ਕਾਰਵਾਈ ਹੈ, ਜਿਹੜੀ ਕਿ ਦੇਸ਼ ਦੇ ਹਿੱਤਾਂ ਦੇ ਵਿੱਚ, ਦੇਸ਼ ਦੇ ਘੱਟ ਗਿਣਤੀਆਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਅਤੇ ਉਹਨਾਂ ਦੇ ਧਾਰਮਿਕ ਅਕੀਦਿਆਂ ਦੇ ਵਿੱਚ ਦਖਲ ਦੇਣ ਵਾਲੀ, ਜਿਹੜੀ ਕਿ ਬਹੁਤ ਹੀ ਨਿਰਾਸ਼ਾਜਨਕ ਹੈ ਅਤੇ ਬਹੁਤ ਹੀ ਨਿੰਦਾਯੋਗ ਹੈ। ਇਸ ਤਰ੍ਹਾਂ ਦੀ ਕਾਰਵਾਈ ਕਿਉਂ ਕੀਤੀ ਗਈ ਹੈ? ਪਰੰਤੂ ਅਧਿਕਾਰੀ ਆਪਣੇ ਤੌਰ ਤੇ ਨਹੀਂ ਕਰ ਸਕਦੇ, ਇਹਦੇ ਪਿੱਛੇ ਉਹਨਾਂ ਨੂੰ ਕੋਈ ਫੀਡਬੈਕ ਗਈ ਹੋਣੀ ਹੈ ਜਾਂ ਉੱਪਰੋਂ ਵੱਡੇ ਪੱਧਰ ਤੇ ਹੋਇਆ, ਕਿਉਂਕਿ ਜਿਸ ਤਰ੍ਹਾਂ ਦਾ ਸਿੰਘ ਸਾਹਿਬ ਨੇ ਕਿਹਾ ਹੈਗਾ, ਪਰੰਤੂ ਹਾਲ ਤੱਕ ਵੀ ਭਾਰਤ ਸਰਕਾਰ ਵੱਲੋਂ ਇਹਦੇ ਬਾਰੇ ਕੋਈ ਆਪਣਾ ਸਪਸ਼ਟੀਕਰਨ ਜਾਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਇਹਦੇ ਤੋਂ ਲੱਗਦਾ ਹੈ ਕਿ ਭਾਰਤ ਸਰਕਾਰ ਦੇ ਵਿੱਚ ਕਿਸੇ ਵੱਡੇ ਪੱਧਰ ਦੇ ਉੱਪਰ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੇ ਲਈ ਆਦੇਸ਼ ਦਿੱਤੇ ਗਏ ਹੋਣਗੇ, ਜਦ ਕਿ ਅਜਿਹੇ ਮਸਲੇ ਜਿਹੜੇ ਕਿ ਬਹੁਤ ਹੀ ਸੈਂਸਿਟਿਵ ਨੇ, ਬਹੁਤ ਸੰਵੇਦਨਸ਼ੀਲ ਮਾਮਲਾ ਹੁੰਦਾ ਕਿ ਧਾਰਮਿਕ ਮਾਮਲਾ, ਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਹਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰ੍ਹਾਂ ਦੇ ਮਾਮਲੇ ਤੋਂ ਬਚਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਪਹਿਲਾਂ ਹੀ ਸਿੱਖਾਂ ਦੇ ਜਿਹੜਾ ਕਿ ਬੜਾ ਲੰਮਾ ਸਮਾਂ ਸਿੱਖਾਂ ਨੇ ਬੜਾ ਸੰਤਾਪ ਭੋਗਿਆ, ਦੇਸ਼ ਦੇ ਵਿੱਚ ਬੜੀ ਮਾੜਾ ਦੌਰ ਦੇ ਵਿੱਚੋਂ ਗੁਜ਼ਰੀ ਹੈ। ਇਹ ਕਈ ਵਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਕਤੀਆਂ ਨੇਗੀਆਂ, ਇਹ ਇਸ ਤਰ੍ਹਾਂ ਦੀ ਪ੍ਰਵਿਰਤੀ ਦੀਆਂ ਮਾਲਕ ਹੁੰਦੇ ਨੇ, ਉਹ ਜਾਣਬੁੱਝ ਕੇ ਇਸ ਤਰ੍ਹਾਂ ਦੇ ਮਾਮਲੇ ਵੱਲ ਨੂੰ ਭੜਕਾਉਣ ਵੱਲ ਨੂੰ ਤੁਰਦੇ ਨੇ ਤੇ ਇਹਦੇ ਤੋਂ ਤਾਂ ਬਿਲਕੁਲ ਹੀ ਬਚਣ ਦੀ ਜ਼ਰੂਰਤ ਹੁੰਦੀ ਹੈ। ਪਰੰਤੂ ਸਰਕਾਰ ਵੱਲੋਂ ਜਿਸ ਤਰ੍ਹਾਂ ਕਿ ਗੈਰ ਸੰਜੀਦਾ ਹੋਣ ਦਾ ਪ੍ਰਮਾਣ ਦਿੱਤਾ ਜਾ ਰਿਹਾ ਹੈ। ਇਹ ਬਹੁਤ ਹੀ ਗੰਭੀਰ ਹੈ ਤੇ ਇਹਦੇ ਬਾਰੇ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਦੇ ਬਾਰੇ ਫੈਸਲਾ ਕਰਨ ਦੀ ਜ਼ਰੂਰਤ ਹੈ ਤੇ ਜਿਨ੍ਹਾਂ ਅਧਿਕਾਰੀਆਂ ਨੇ ਜਾਂ ਜਿਸ ਵੀ ਵਿਅਕਤੀ ਨੇ ਇਸ ਤਰ੍ਹਾਂ ਦੀ ਕਾਰਜ ਕੀਤਾ, ਉਹਨੂੰ ਰੋਕਣ ਦੇ ਲਈ ਪੂਰੀ ਲੈਣੀ ਚਾਹੀਦੀ।
ਬਿਲਕੁਲ ਬਿਲਕੁਲ ਅਜਿਹੀ ਮੰਗ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ ਹੈ। ਡਾਕਟਰ ਸਾਹਿਬ, ਕਿਸਾਨ ਅੰਦੋਲਨ ਨਾਲ ਜੁੜੇ ਇਹ ਆਗੂ ਸੀ, ਹੋ ਸਕਦਾ ਹੈ ਕਿ ਕਿਸਾਨ ਜਿਹੜਾ ਅੰਦੋਲਨ ਉੱਥੇ ਤਾਮਿਲਨਾਡੂ, ਉਹਦੇ ਵਿੱਚ ਕਿਸਾਨ ਲੀਡਰਸ਼ਿਪ ਨੂੰ ਰੋਕਣ ਲਈ ਅਜਿਹੀ ਤਰ੍ਹਾਂ ਦੀ ਕੋਈ ਸਾਜ਼ਿਸ਼ ਹੋਵੇ ਪਿੱਛੇ। ਖੈਰ, ਵੇਖਣ ਵਾਲੀ ਗੱਲ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਇਸ ਮਾਮਲੇ ਦੇ ਵਿੱਚ ਭਾਰਤ ਸਰਕਾਰ ਨੂੰ ਲਗਾਈ ਗਈ ਗੁਹਾਰ ਉੱਤੇ ਸਰਕਾਰ ਅਗਲੇ ਸਮੇਂ ਕਿਸ ਤਰ੍ਹਾਂ ਦਾ ਕੋਈ ਫੈਸਲਾ ਲੈਂਦੀ ਹੈ ਜਾਂ ਅੱਗੇ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਕਰਦੀ ਹੈ, ਪਰੰਤੂ ਹਾਲੇ ਤਾਈਂ ਅਜਿਹਾ ਕੁਝ ਸਾਹਮਣੇ ਨਹੀਂ ਆਇਆ। ਕਿਸਾਨ ਧਿਰਾਂ ਵੱਲੋਂ ਲਗਾਏ ਗਏ ਜਿਹੜੇ ਕਿਸਾਨ ਅੰਦੋਲਨ ਨੇ, ਪੰਜਾਬ ਦੇ ਵਿੱਚ ਐਸਕੇਐਮ ਗੈਰ ਸਿਆਸੀ ਵੱਲੋਂ ਪਹਿਲਾਂ ਹੀ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਉੱਤੇ ਚੱਲ ਰਿਹਾ। ਦੂਜੇ ਬੰਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹਦੇ ਵੱਲੋਂ ਲੰਮੇ ਚਿਰ ਬਾਅਦ ਇੱਕ ਵੱਡਾ ਪ੍ਰੋਗਰਾਮ ਉਲੀਕ ਲਿਆ ਗਿਆ ਹੈ ਕਿ 2 ਤੋਂ 4 ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਯਾਨੀ ਕਿ ਰੋਸ ਧਰਨਾ, ਜਿਹਨੂੰ ਉਹਨਾਂ ਨੇ ਪੱਕਾ ਮੋਰਚਾ ਨਾਂ ਦਿੱਤਾ, ਉਹ ਲਗਾਇਆ ਜਾ ਰਿਹਾ। 2 ਤੋਂ 4 ਹੀ ਪੰਜਾਬ ਸਰਕਾਰ ਦਾ ਸੈਸ਼ਨ ਹੈ ਤੇ 5 ਸਤੰਬਰ ਨੂੰ ਜਥੇਬੰਦੀ ਦਾ ਕਹਿਣਾ ਹੈ ਕਿ ਅਸੀਂ ਫਿਰ ਗੌਰ ਕਰਕੇ ਫਿਰ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ, ਅਗਲਾ ਸੰਘਰਸ਼ ਦਾ ਜਿਹੜਾ ਉਹਦਾ ਐਲਾਨ ਕੀਤਾ ਜਾਏਗਾ। ਖੈਰ ਡਾਕਟਰ ਸਾਹਿਬ, ਇਸ ਜਿਹੜਾ ਜਥੇਬੰਦੀ ਉਗਰਾਹਾਂ, ਇਹਦੇ ਵੱਲੋਂ ਲੰਮੇ ਸਮੇਂ ਬਾਅਦ ਇੱਕ ਵੱਡੇ ਸੰਘਰਸ਼ ਵੱਲ ਆਉਣਾ, ਖੇਤੀ ਨੀਤੀ ਨੂੰ ਲੈ ਕੇ, ਕਿਸਾਨ ਮਸਲਿਆਂ ਨੂੰ ਲੈ ਕੇ, ਆਪਾਂ ਕਿਵੇਂ ਸਮਝਦੇ ਹਾਂ ਕਿ ਇਹਦਾ ਕਿਸਾਨੀ ਲਿਹਾਜ਼ ਉੱਤੇ ਕੀ ਪ੍ਰਭਾਵ ਪੈ ਸਕਦਾ? ਕਿਉਂਕਿ ਫਿਲਹਾਲ ਇਸ ਜਥੇਬੰਦੀ ਦੀ ਜਿਹੜੀ ਗੁਹਾਰ ਹੈ ਉਹ ਪੰਜਾਬ ਸਰਕਾਰ ਵੱਲੇ, ਕਿਉਂਕਿ ਚੰਡੀਗੜ੍ਹ ਵੱਲ ਹੋਏ ਨੇ ਇਹ, ਤਾਂ ਕਿਉਂਕਿ ਪਿਛਲੇ ਸਮੇਂ ਵੀ ਜਦੋਂ ਵੱਡਾ ਅੰਦੋਲਨ ਪੰਜਾਬ ਵਿੱਚ ਉੱਠਿਆ ਤਾਂ ਪਹਿਲਾਂ ਉਹ ਪੰਜਾਬ ਸਰਕਾਰ ਦੇ ਇਰਦ ਗਿਰਦ ਹੀ ਚੱਲਦਾ ਰਿਹਾ, ਫਿਰ ਉਹਨਾਂ ਦੀ ਜਿਹੜੀ ਅਗਲੀ ਜਿਹੜੀ ਪੈੜ ਉਹ ਦਿੱਲੀ ਵੱਲ ਤੁਰੀ ਜਾਂ ਪਈ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਉਗਰਾਹਾਂ ਗਰੁੱਪ ਦੇ ਇਸ ਧਰਨੇ ਨੂੰ ਸਰਕਾਰਾਂ ਕਿਵੇਂ ਲੈਣਗੀਆਂ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ? ਜੀ ਡਾਕਟਰ ਸਾਹਿਬ।
ਪਿੰਡ ਸਾਹਿਬ, ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਖਾਸ ਤੌਰ ਤੇ ਕਿਸਾਨੀ ਦੇ ਵਿੱਚ ਬਹੁਤ ਅਨਰੈਸਟ ਹੈ। ਕਿਸਾਨੀ ਮਾਮਲੇ ਬੜੇ ਪੇਚੀਦਾ ਹੋ ਚੁੱਕੇ ਨੇ, ਬੜੇ ਗੰਭੀਰ ਨੇ, ਕਿਸਾਨੀ ਆਰਥਿਕ ਹਾਲਤ ਮੰਦੀ ਹੈ, ਇਸ ਕਰਕੇ ਕਿਸਾਨਾਂ ਦੇ ਵਿੱਚ ਅਨਰੈਸਟ ਹੈ ਤੇ ਉਸ ਮਾਮਲੇ ਦੇ ਸੰਬੰਧ ਦੇ ਵਿੱਚ ਕਿਸਾਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਆਪੋ ਆਪਣੇ ਪ੍ਰੋਗਰਾਮ ਅਲੱਗ-ਅਲੱਗ ਦੇ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਇੱਕ ਇਹ ਵੀ ਹੋੜ ਹੈ ਆਪਣਾ ਜਿਹੜਾ ਕਿ ਵੱਡਾ ਅੰਦੋਲਨ ਛੇੜ ਕੇ ਜਾਂ ਕੋਈ ਹੋਰ ਆਪਣੀ ਇਸ ਤਰ੍ਹਾਂ ਦੀ ਕਾਰਵਾਈ ਕਰਕੇ ਆਪਣੇ ਆਪ ਨੂੰ ਵੱਡੇ ਲੀਡਰ ਦੇ ਤੌਰ ਤੇ, ਵੱਡੀ ਜਥੇਬੰਦੀ ਦੇ ਤੌਰ ਤੇ ਉਭਾਰਨ ਦੀ ਕੋਸ਼ਿਸ਼ ਦੇ ਵਿੱਚ ਵੀ ਹੈਗੇ ਆ, ਕਿਉਂਕਿ ਕਿਸਾਨਾਂ ਦਾ ਜਿਹੜਾ ਫਰਵਰੀ ਤੋਂ ਪਿਛਲੇ ਸਮੇਂ ਤੋਂ ਐਸਕੇਐਮ ਗੈਰ ਸਿਆਸੀ ਵੱਲੋਂ ਲਗਾਤਾਰ ਮੋਰਚਾ ਚੱਲ ਰਿਹਾ ਹੈ, ਤੇ ਸਰਕਾਰਾਂ ਦੀ ਉਹਦੇ ਪ੍ਰਤੀ ਕਿੰਨੀ ਬੇਰੁਖੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਜਦੋਂ ਕਿ ਕਿਸਾਨ ਜਥੇਬੰਦੀਆਂ ਨੇ ਜਦੋਂ ਕਿ ਦਿੱਲੀ ਮੋਰਚਾ ਲਾਇਆ ਸੀ, ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਲੜੀਆਂ ਸੀ, ਪਰੰਤੂ ਹੁਣ ਆਪੋ ਆਪਣੇ ਪੱਧਰ ਦੇ ਉੱਪਰ ਇਸ ਤਰ੍ਹਾਂ ਦੀ ਇੱਕ ਆਪਣੀ ਹੋੜ ਦੇ ਤਹਿਤ ਆਪਣੀ ਸੋਵਰੈਂਟੀ ਜਾਂ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਦਾ ਹੈ। ਤੇ ਦੂਸਰੀ ਗੱਲ ਇਹ ਹੈ ਵੀ ਕਿਸਾਨਾਂ ਦੇ ਮਸਲੇ ਤਾਂ ਗੰਭੀਰ ਹੈਗੇ ਹੀ ਹੈਗੇ, ਤੇ ਇਸ ਸੰਬੰਧ ਵਿੱਚ ਏਕਤਾ ਉਗਰਾਹਾਂ ਨੇ ਵੀ ਆਪਣਾ ਹੁਣ ਜਿਹੜੇ ਪਿਛਲੇ ਸਮੇਂ ਤੋਂ ਕਾਫੀ ਦੇਰ ਤੋਂ ਬਾਅਦ ਇਹਨਾਂ ਨੇ ਆਪਣਾ ਪੱਕਾ ਮੋਰਚਾ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਤੇ ਇਸ ਦਾ ਇਹ ਵੀ ਹੋ ਸਕਦਾ ਵੀ ਅਗਲੇ ਪੜਾਅ ਵਾਰ ਪੜਾਅ ਦੂਸਰਾ ਮੋਰਚਾ ਅੱਗੇ ਨੂੰ ਵਧਿਆ ਜਾਵੇ। ਦੂਸਰੀ ਸੰਭਾਵਨਾ ਇਹ ਵੀ ਹੋ ਸਕਦੀ ਹੈ ਵੀ ਕਿਤੇ ਐਸਕੇਐਮ ਗੈਰ ਸਿਆਸੀ ਦਾ ਜਿਹੜਾ ਮੋਰਚਾ ਚੱਲ ਰਿਹਾ ਜਾਂ ਸਰਕਾਰ ਉਹਨਾਂ ਨਾਲ ਗੱਲਬਾਤ ਕਰਦੀ ਹੈ, ਕਿਉਂਕਿ ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਆਦੇਸ਼ਾਂ ਦੇ ਅਨੁਸਾਰ ਅਧਿਕਾਰੀਆਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਮੀਟਿੰਗਾਂ ਦੇ ਦੌਰ ਚੱਲ ਰਹੇ ਨੇ, ਵੀ ਇਸ ਕਰਕੇ ਵੀ ਇਹ ਵੀ ਹੋ ਸਕਦਾ ਕਿਸਾਨਾਂ ਦੇ ਵਿੱਚ ਹਰੇਕ ਜਥੇਬੰਦੀ ਵੱਲੋਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਰਾਉਣ ਦੇ ਲਈ ਕਿਤੇ ਇਹ ਨਾ ਹੋਵੇ ਵੀ ਦੂਸਰੀ ਜਥੇਬੰਦੀ ਆਪਣਾ ਇਹਦਾ ਲੈ ਜਾਵੇ ਲਾਹਾ ਤੇ ਅਸੀਂ ਕਿਸਾਨਾਂ ਦੇ ਵਿੱਚੋਂ ਨਿਖੜ ਜਾਈਏ। ਇਹ ਇਸ ਢੰਗ ਦੇ ਵਿੱਚੋਂ ਵੀ, ਇਸ ਪ੍ਰਸੰਗ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ। ਤੀਸਰੇ ਪਾਸੇ ਸਰਕਾਰ ਦੇ ਪ੍ਰਤੀ, ਜਿਵੇਂ ਕਿ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਚਲਾਇਆ ਜਾਂਦਾ ਹੈ, ਇੱਥੋਂ ਜਦੋਂ ਕਿ 2 ਤੋਂ 4 ਤੱਕ ਇਜਲਾਸ ਹੋਣਾ ਹੈ, ਇਹ ਲਾਜ਼ਮੀ ਹੈ ਕਿ ਉੱਥੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਹੋਏਗਾ। ਇਸ ਤਰ੍ਹਾਂ ਦੇ ਵੀ ਇਹ ਕਿਸਾਨ ਜਥੇਬੰਦੀਆਂ ਨੂੰ ਪਤਾ ਹੈਗਾ ਕਿਉਂਕਿ ਜੇ ਇਹ ਕਰਾਂਗੇ ਤਾਂ ਸਾਡੀ ਗੱਲ ਦੂਰ ਤੱਕ ਜਾਵੇਗੀ। ਇਸ ਸੰਦਰਭ ਦੇ ਕਈ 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 ਪੱਖ ਹੋ ਸਕਦੇ ਨੇ। ਅਸਲ ਦੇ ਵਿੱਚ ਕਿਸਾਨੀ ਮੰਗਾਂ ਹੈ ਹੀ ਬਿਲਕੁਲ ਜਿਹੜੇ ਕਿ ਕਿਸਾਨ ਮਸਲੇ ਨੇ ਜਿਹੜੀਆਂ ਨੂੰ ਸਰਕਾਰਾਂ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ, ਅਣਡਿੱਠ ਕੀਤਾ ਜਾ ਰਿਹਾ। ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਇਹ ਮਾਮਲਿਆਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ ਤੇ ਕਿਸਾਨ ਬੈਠੇ ਆਪਣੀ ਸੜਕਾਂ ਤੇ ਰੁਲ ਰਹੇ ਨੇ। ਇਸ ਸੰਬੰਧ ਦੇ ਵਿੱਚ ਧਿਆਨ ਆਕਰਸ਼ਿਤ ਕਰਨ ਦੇ ਲਈ ਵੀ ਇਸ ਦਿਸ਼ਾ ਵੱਲ ਨੂੰ ਵਧ ਰਹੇ ਹੋ ਜੀ।
ਬਿਲਕੁਲ ਡਾਕਟਰ ਸਾਹਿਬ, ਅੱਜ ਦੇ ਜਿਹੜੇ ਸਾਰੇ ਤਮਾਮ ਮਸਲੇ, ਜਿਨ੍ਹਾਂ ਦੇ ਵਿੱਚ ਵੱਡਾ ਮਸਲਾ ਕਿ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਜਿਹੜੇ ਕੁਝ ਘੰਟੇ ਹੀ ਬਾਕੀ ਨੇ ਤੇ ਕਿਸ ਤਰ੍ਹਾਂ ਦਾ ਫੈਸਲਾ ਹੋਏਗਾ, ਕੀ ਇਹ ਫੈਸਲਾ ਅੱਗੇ ਪਵੇਗਾ? ਬੈਠਕ ਭਾਵੇਂ ਸਟੈਂਡ ਕਰ ਰਹੀ ਹੈ, ਇਹਦੇ ਇਰਦ ਗਿਰਦ ਸਾਰਾ ਕੁਝ ਡਾਕਟਰ ਸਾਹਿਬ ਤੁਸੀਂ ਬੜੇ ਵਿਸਤਾਰ ਨਾਲ ਬੇਬਾਕੀ ਨਾਲ ਖੋਲ੍ਹਿਆ। ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.